ਜਿਹੜੇ ਹਜ਼ੂਰ ਨੇ ਬਾਣੀ ਵਿੱਚ ਸਰਲੇਖ ਬਖਸ਼ਿਸ਼ ਕੀਤੇ ਨੇ, ਉਹ ਸਰਲੇਖ ਵੀ ਸਿੱਖ ਦੀ ਜੀਵਨ ਜਾਚ ਨੇ, ਕੇਵਲ ਉਹ ਬਾਣੀਆਂ ਦੇ ਨਾਮ ਤੱਕ ਸੀਮਤ ਨਹੀਂ। ਸਭ ਤੋਂ ਪਹਿਲਾਂ ਇੱਕ ਓੰਕਾਰ, ਇਸ ਦਾ ਭਾਵ ਸੀ ਕਿ ਸਿੱਖ ਦੀ ਮੰਜ਼ਿਲ ਉਹਨੇ ਇੱਕ ਵਿੱਚ ਅਭੇਦ ਹੋਣਾ ਹੈ। ਇੱਕ ਵਿੱਚ ਅਭੇਦ ਹੋਣ ਦਾ ਵਸੀਲਾ ਕੇਵਲ ਤਾਂ ਕੇਵਲ ਗੁਰ ਪ੍ਰਸਾਦ ਹੈ। ਗੁਰੂ ਦੀ ਕਿਰਪਾ ਨਾਲ ਇੱਕ ਵਿੱਚ ਅਭੇਦ ਹੋਇਆ ਜਾ ਸਕਦਾ ਹੈ। ਤੇ ਉਸ ਗੁਰ ਪ੍ਰਸਾਦ ਨੂੰ ਪ੍ਰਾਪਤ ਕਰਨ ਦਾ ਜਰੀਆ ਕੀ ਹੈ? ਤੇ ਹਜ਼ੂਰ ਨੇ ਕਹਿ ਦਿੱਤਾ ਜਪ, ਉਸ ਪਰਮ ਪਿਤਾ ਪਰਮੇਸ਼ਵਰ ਦਾ ਜਪ। ਜਪ ਸਾਹਿਬ ਆਪਾਂ ਬਾਣੀ ਦਾ ਨਾਮ ਵੀ ਕਹਿੰਦੇ ਹਾਂ, ਤੇ ਜੇ ਜਪ ਦੇ ਅੱਖਰੀ ਅਰਥ ਵੀ ਕਰਾਂਗੇ, ਇਹਦਾ ਭਾਵ ਵੀ ਇਹ ਹੋਵੇਗਾ ਉਸ ਪਰਮ ਪਿਤਾ ਪਰਮੇਸ਼ਵਰ ਦਾ ਜਪ। ਇੱਕ ਸਿੱਖ ਦੀ ਮੰਜ਼ਿਲ ਹੈ, ਗੁਰ ਪ੍ਰਸਾਦ ਉਹਦਾ ਵਸੀਲਾ ਹੈ। ਗੁਰ ਪ੍ਰਸਾਦ ਨੂੰ ਪ੍ਰਾਪਤ ਕਰਨ ਦੀ ਜੁਗਤ ਕੇਵਲ ਜਪ ਹੈ। ਤੇ ਜਿਹੜੇ ਜਪ ਦੇ ਨਾਲ ਜੁੜ ਜਾਂਦੇ ਨੇ, ਅਗਲਾ ਗੁਰੂ ਗ੍ਰੰਥ ਸਾਹਿਬ ਦਾ ਸਰਲੇਖ ਹੈ ਸੋ ਦਰ। ਜਿਹੜੇ ਜਪ ਨਾਲ ਜੁੜੇ ਨੇ ਉਹ ਸੋ ਦਰ ਤੱਕ ਪਹੁੰਚਣਗੇ। ਜਿਹੜੇ ਸੋਰ ਦਰ ਤੱਕ ਪਹੁੰਚੇ ਨੇ, ਅਗਲਾ ਸਰਲੇਖ ਹੈ ਸੋ ਪੁਰਖ। ਇੱਕ ਦਿਨ ਉਹ ਸੋ ਪੁਰਖ ਵਿੱਚ ਅਭੇਦ ਹੋ ਜਾਣਗੇ। ਤੇ ਸੋ ਪੁਰਖ ਤੋਂ ਅਗਲਾ ਸਰਲੇਖ ਹੈ ਸੋਹਿਲਾ। ਜਿਹੜੇ ਸੋ ਪੁਰਖ ਨਾਲ ਜੁੜ ਜਾਣ, ਫਿਰ ਦੁਨੀਆ ਦੇ ਸੋਹਿਲੇ ਨਹੀਂ ਗਾਉਂਦੇ, ਉਹ ਨਿਰਭਉ ਦੇ ਸੋਹਿਲੇ ਗਾਣ ਲੱਗ ਪੈਂਦੇ। ਤੇਰਾਂ ਅੰਗ ਤੱਕ ਬਚਨ ਨੇ, ਫਿਰ ਸਮਝੀਏ। ਮੈਂ ਬੇਨਤੀ ਕਰ ਰਿਹਾ, ਸਵੇਰੇ ਇੱਥੇ ਵਿਚਾਰ ਉੱਤੇ ਛੱਡੀ ਸੀ। ਇੱਕ ਓੰਕਾਰ ਸਿੱਖਾਂ ਤੇਰੀ ਮੰਜ਼ਿਲ ਹੈ, ਪ੍ਰਾਪਤੀ ਗੁਰ ਪ੍ਰਸਾਦ ਹੈ। ਗੁਰ ਪ੍ਰਸਾਦ ਉਹਦੇ ਚਿੰਤਨ ਨਾਲ, ਜਪ ਨਾਲ ਮਿਲੇਗੀ। ਜਪ ਕਰੇਗਾ ਤੇ ਸੌ ਦਰ ਤੱਕ ਤੇਰੀ ਰਸਾਈ ਹੋ ਜਾਏਗੀ। ਜੇ ਸੌ ਦਰ ਤੇ ਪਹੁੰਚੇਗਾ ਤੇ ਉੱਥੇ ਸੌ ਪੁਰਖ ਤੈਨੂੰ ਉਸ ਘਰ ਵਿੱਚ ਮਿਲਣਗੇ। ਤੇ ਜੇ ਤੈਨੂੰ ਸੌ ਪੁਰਖ ਮਿਲ ਜਾਏ, ਸੱਚ ਜਾਣੋ ਫਿਰ ਉਹ ਸੌ ਪੁਰਖ ਦੇ ਸੋਹਿਲੇ ਗਾਉਂਦਾ ਹੈ। ਸੋਹਿਲੇ ਦਾ ਅੱਖਰੀ ਅਰਥ ਹੈ ਖੁਸ਼ੀ ਦਾ ਗੀਤ, ਮੰਗਲਮਈ ਗੀਤ। ਧੰਨ ਗੁਰੂ ਨਾਨਕ ਸਾਹਿਬ ਨੇ ਆਰੰਭਤਾ ਵਿੱਚ ਇਹ ਬਚਨ ਕਹੇ, ਭਾਵੇਂ ਅਸੀਂ ਇਸ ਬਾਣੀ ਨੂੰ ਸੌਣ ਲੱਗਿਆਂ ਪੜ੍ਹਨੇ ਹਾਂ, ਪਰ ਗੁਰੂ ਨਾਨਕ ਸਾਹਿਬ ਕਿਰਪਾਲੂ ਨੇ ਸਰੀਰਕ ਚੋਲਾ ਸਮੇਟਣ ਤੋਂ ਪਹਿਲਾਂ ਆਪਣੀ ਮੁਬਾਰਕ ਰਸਨਾ ਤੋਂ ਇਹ ਬਚਨ ਕਹੇ, ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਿਲਾ ਸਿਵਰਿਹੋ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ। ਨਿਤ ਨਿਤ ਜੀਅੜੇ ਸੰਭਾਲੀਅਨ ਦੇਖੇਗਾ ਦੇਵਨ ਹਾਰ, ਤੇਰਾ ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸੁਮਾਰ। ਅਗਲੇ ਬਚਨ ਨੇ ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਦਿਓ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਹਜ਼ੂਰ ਨੇ ਅੰਤ ਸੋਹਿਲਾ ਗਾਇਆ, ਸੋਹਿਲੇ ਦਾ ਕੀਰਤਨ ਕੀਤਾ ਗਿਆ। ਜਨਮ ਸਾਖੀ ਨੇ ਜੋ ਬਚਨ ਕਹੇ, ਮੈਨੂੰ ਸੱਚਮੁੱਚ ਇਹ ਬਚਨ ਭਾਏ, ਕਿਉਂਕਿ ਜਦੋਂ ਅਸੀਂ ਰਾਤ ਨੂੰ ਸੌਂਦੇ ਹਾਂ ਤੇ ਸਿੱਖ ਦੀ ਨਿਤਨੇਮ ਦੀ ਅੰਤਲੀ ਬਾਣੀ ਜੋ ਹੈ ਉਹ ਸੋਹਿਲਾ ਸਾਹਿਬ ਹੈ। ਸੋਹਿਲਾ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਜਦੋਂ ਸਿੱਖ ਪੜ੍ਹਦਾ ਹੈ, ਅੱਜ ਅਸੀਂ ਇਹਦੇ ਪੰਜ ਸ਼ਬਦ ਪੜ੍ਹਨੇ ਹਾਂ। ਮੁਕੰਮਲ ਬਾਣੀ ਪੰਜ ਸ਼ਬਦ ਹੈ, ਇਹਦੇ ਵਿੱਚੋਂ ਤਿੰਨ ਸ਼ਬਦ ਗੁਰੂ ਨਾਨਕ ਸਾਹਿਬ ਜੀ ਦੇ ਨੇ, ਇੱਕ ਸ਼ਬਦ ਮੇਰੇ ਗੁਰੂ ਰਾਮਦਾਸ ਕਿਰਪਾਲੂ ਜੀ ਦਾ ਹੈ ਤੇ ਇੱਕ ਸ਼ਬਦ ਧੰਨ ਗੁਰੂ ਅਰਜਨ ਸਾਹਿਬ ਨੇ ਉਚਾਰਨ ਕੀਤਾ ਹੈ। ਸੋਹਿਲਾ ਸਾਹਿਬ ਦੇ ਪਹਿਲੇ ਬਚਨ ਕਦੀ ਪੜ੍ਹੋ। ਕਿਉਂ ਹਜ਼ੂਰ ਨੇ ਅੰਤਲੇ ਸਮੇਂ ਕਿਹਾ ਪੜ੍ਹੋ ਸੋਹਿਲੇ ਦਾ ਸ਼ਬਦ? ਤੇ ਅੱਜ ਅਸੀਂ ਦੇਖਨੇ ਖਾਂ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰਦਾ ਹੈ ਤੇ ਅਸੀਂ ਉੱਥੇ ਟਿਕ ਕੇ ਵੀ ਸੋਹਿਲਾ ਗਾਉਂਦੇ ਹਾਂ। ਰਾਤ ਨੂੰ ਸੌਣ ਲੱਗਿਆਂ ਵੀ ਸੋਹਿਲਾ, ਚਲਾਣੇ ਤੋਂ ਬਾਅਦ ਵੀ ਸੋਹਿਲਾ। ਅਸਲ ਵਿੱਚ ਇਹਦਾ ਕੋਈ ਭਾਵ ਸੀ ਕਿ ਐ ਮਨੁੱਖ, ਕਿ ਚੇਤੇ ਰੱਖ, ਜਦੋਂ ਤੂੰ ਰਾਤ ਨੂੰ ਸੁੱਤਾ ਹੈ, ਰਾਤ ਦੀ ਨੀਂਦ ਇੱਕ ਛੋਟੀ ਮੌਤ ਹੈ ਤੇ ਮੌਤ ਇੱਕ ਬੜੀ ਵੱਡੀ ਨੀਂਦ ਹੈ। ਬਸ ਨੀਂਦ ਨੂੰ ਤੂੰ ਮੌਤ ਨੂੰ ਨੇੜੇ ਹੋ ਕੇ ਤੱਕ ਲਈ। ਅੱਜ ਰਾਤ ਸੁੱਤਾ ਹੈ, ਛੇ ਘੰਟੇ ਦੀ ਨੀਂਦ ਇੱਕ ਛੋਟੀ ਮੌਤ ਹੈ ਤੇ ਜਿਸ ਦਿਨ ਮੌਤ ਆ ਗਈ ਉਸ ਦਿਨ ਵੱਡੀ ਨੀਂਦ ਹੈ। ਉਸ ਨੀਂਦ ਵਿੱਚ ਸੁੱਤੇ ਹੋਏ ਕਦੀ ਵੀ ਜਾਗੇ ਨਹੀਂ। ਬਾਬਾ ਜੀ ਨੇ ਅੰਤਲੇ ਸਮੇਂ ਸੋਹਿਲਾ ਦਿੱਤਾ ਤੇ ਗਾਇਆ ਵੀ ਸੋਹਿਲਾ। ਹੁਣ ਪਹਿਲੇ ਅੱਖਰੀ ਅਰਥ ਤਾਂ ਸਪਸ਼ਟ ਨੇ ਕਿ ਤੁਸੀਂ ਉਸ ਘਰ ਵਿੱਚ ਬੈਠ ਕੇ ਗੀਤ ਗਾਓ। ਕਿਹੜੇ ਘਰ ਵਿੱਚ? ਸਤ ਸੰਗਤ ਘਰ ਵਿੱਚ। ਕਿਹਦਾ ਸੋਹਿਲਾ ਗਾਓ? ਸੰਸਾਰ ਦੇ ਲੋਕਾਂ ਦਾ ਨਹੀਂ। ਗੁਰਮੁਖੋ, ਇੱਕ ਗੱਲ ਚੇਤੇ ਰੱਖਿਓ, ਜਿਸ ਨੂੰ ਪਰਮਾਤਮਾ ਦੀ ਸਿਫਤ ਕਰਨ ਦੀ ਜਾਚ ਆ ਗਈ ਉਹ ਕਦੀ ਦੁਨੀਆ ਦੇ ਸੋਹਿਲੇ ਨਹੀਂ ਜੇ ਗਾਉਂਦਾ। ਜੇ ਕਦੀ ਉਹਦੇ ਸਾਹਮਣੇ ਦੁਨੀਆ ਦੇ ਸੋਹਿਲੇ ਦੀ ਗੱਲ ਕਰੋ ਤੇ ਉਹ ਕਹਿੰਦਾ ਦੁਨੀਆ ਨਾ ਸਾਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ। ਜੇ ਕਿਤੇ ਦੁਨੀਆ ਦੀ ਸਿਫਤ ਦੀ ਗੱਲ ਕਰੋ, ਉਹ ਕਹਿੰਦਾ ਉਸਤਤ ਨਿੰਦਾ ਨਾਨਕ ਜੀ ਮੈਂ ਖੱਬ ਵੰਜਾਈ ਛੋੜਿਆ, ਮੈਂ ਸੰਸਾਰ ਦੇ ਸੋਹਿਲੇ ਗਾਉਣੇ ਛੱਡ ਦਿੱਤੇ। ਉਸਤਤ ਨਿੰਦਾ ਨਾਨਕ ਜੀ ਮੈਂ ਖੱਬ ਵੰਜਾਈ ਛੋੜਿਆ, ਖੱਬ ਕਿਜ ਤਿਆਗੀ ਖੱਬੇ ਸਾਕ ਕੁੜਾਵੇ ਡਿੱਠੇ ਤੋਂ ਪੱਲੇ ਤੈਂਡੇ ਲਾਗੀ। ਇਹਦਾ ਅਰਥ ਕੇਵਲ ਵਿਆਹ ਤੱਕ ਸੀਮਤ ਨਹੀਂ, ਪੱਲੇ ਤੈਂਡੇ ਲਾਗੀ ਤੇਰੇ ਚਰਨਾਂ ਦਾ ਓਟ ਆਸਰਾ ਲਿਆ। ਸਿੱਖ ਕਹਿੰਦਾ ਜੇ ਸੋਹਿਲਾ ਗਾਉਣਾ ਹੈ, ਇਹ ਸੋਹਿਲਾ ਸ਼ਬਦ ਸੁਹਾਵਾ, ਸ਼ਬਦੋ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਇਹ ਸਾਚਾ ਸੋਹਿਲਾ ਸਾਚੈ ਘਰ ਗਾਵੋ। ਜੇ ਤੂੰ ਸੋਹਿਲਾ ਗਾਉਣਾ ਚਾਹਨਾ ਤੇ ਦੁਨੀਆ ਦੇ ਸੋਹਿਲੇ ਗਾਉਣ ਦੀ ਥਾਂ ਤੂੰ ਸੱਚੇ ਪਰਮਾਤਮਾ ਦਾ ਸੋਹਿਲਾ ਗਾ। ਪਹਿਲਾ ਬਚਨ ਕੀਤਾ ਕਿ ਜਿਸ ਘਰ ਦੇ ਵਿੱਚ ਕਰਤੇ ਦੀ ਕੀਰਤੀ ਹੋਵੇ, ਉਸ ਘਰ ਦੇ ਵਿੱਚ ਸੋਹਿਲਾ ਗਾਇਆ ਜਾਏ। ਦੂਸਰੀ ਬਖਸ਼ਿਸ਼ ਕੀਤੀ, ਕਹਿੰਦੇ ਨੇ ਜੇ ਸੋਹਿਲਾ ਗਾਉਣਾ ਤੇ ਮੇਰੇ ਨਿਰਭਉ ਪਰਮਾਤਮਾ ਦਾ ਸੋਹਿਲਾ ਗਾ, ਜਿਹਨੂੰ ਕਿਸੇ ਦਾ ਕੋਈ ਭੈ ਨਹੀਂ। ਤੇ ਨਾਲ ਬਖਸ਼ਿਸ਼ ਕੀਤੀ ਉਹਨੇ, ਮੈਂ ਕੁਰਬਾਨ ਜਾਵਾਂ ਉਸ ਤੋਂ ਜਿਹਦੇ ਸੋਹਿਲੇ ਗਾ ਕੇ ਅੰਦਰ ਨੂੰ ਨਿਰਭੈਤਾ ਮਿਲਦੀ ਹੈ। ਉਸ ਤੋਂ ਅਗਲਾ ਬਚਨ ਕੀਤਾ ਉਹਨੇ ਕਿ ਹੇ ਪਰਮਾਤਮਾ, ਤੁਸੀਂ ਰੋਜ਼ ਜੀਵਾਂ ਦੀ ਸੰਭਾਲ ਕਰਦੇ ਹੋ, ਨਿਤ ਨਿਤ ਜੀਅੜੇ ਸੰਭਾਲੀਅਨ, ਰੋਜ਼ ਰੋਜ਼ ਤੂੰ ਜੀਵਾਂ ਨੂੰ ਸਾਂਭਣਾ, ਦੇਖੇਗਾ ਦੇਵਨਹਾਰ। ਜਿਹੜਾ ਪਰਮਾਤਮਾ ਤੈਨੂੰ ਦਾਤਾਂ ਦਿੰਦਾ ਹੈ, ਉਹੀ ਤਾਂ ਪਰਮਾਤਮਾ ਤੇਰੀ ਸੰਭਾਲ ਪਿਆ ਕਰਦਾ ਹੈ। ਕੇਵਲ ਬੰਦਾ ਇੱਕ ਭਰਮ ਵਿੱਚ ਪੈ ਜਾਂਦਾ ਹੈ। ਮੈਂ ਸਿਰਫ ਆਧਾਰ ਬਣਾਇਆ, ਅੰਤਲੇ ਸਮੇਂ ਬਾਬੇ ਨੇ ਕਿਹਾ ਕਿ ਸੋਹਿਲਾ ਗਾਓ। ਕਿਉਂ ਕਹਿ ਦਿੱਤਾ ਸੋਹਿਲਾ ਗਾਓ? ਤੇ ਰੋਜ਼ ਸ਼ਾਮ ਨੂੰ ਸੌਣ ਲੱਗਿਆਂ ਵੀ ਸੋਹਿਲਾ ਗਾਓ, ਤੇ ਚਿਖਾ ਬਲਦੀ ਹੋਵੇ ਤੇ ਤਾਂ ਵੀ ਸੋਹਿਲਾ ਗਾਓ। ਹਜ਼ੂਰ ਨੇ ਇਹਦੇ ਵਿੱਚ ਕਿਹਾ, ਭਾਈ ਪਰਮਾਤਮਾ ਦੇ ਸੋਹਿਲੇ ਗਾਈਂ, ਕਿਉਂਕਿ ਬੰਦੇ ਦੇ ਸੋਹਿਲੇ ਉਹ ਲੋਕ ਗਾਉਂਦੇ ਨੇ ਜਿਹੜੇ ਲਾਲਚੀ ਤੇ ਹਿਰਸੀ ਨੇ, ਤੇ ਜਿਹੜੇ ਪਰਮਾਤਮਾ ਤੇ ਭਰੋਸਾ ਕਰਕੇ ਚੱਲਣ, ਚੇਤੇ ਰੱਖੀਓ ਕਦੀ ਬੰਦੇ ਦੇ ਸੋਹਿਲੇ ਨਹੀਂ ਗਾਉਂਦੇ।